ਲਓ ਖੇਡ ਦੇ ਮੈਦਾਨ ਵਿੱਚ ਮੈਂ ਦੇਖਦਾ ਵੀ ਮੁੰਡਾ ਘੋੜਾ ਗੁਰੂ ਸਰੀਆ ਮੇਰੇ ਵੀਰ ਕਬੱਡੀ ਪਾਉਣ ਦੇ ਲਈ ਵਧਿਆ। ਉਧਰੋਂ ਅੱਜ ਕਹਿੰਦੇ ਲੱਕੀ ਸਤਮਾ ਵਾਲਾ ਵੀ ਬੈਗ ਭਰੀ ਫਿਰਦਾ ਵੀ ਕੈਨੇਡਾ, ਅਮਰੀਕਾ, ਹਾਂਗਕਾਂਗ ਮੰਡੀਲਾਂ ਵਾਲਿਆਂ ਦੇ ਆਹ ਨੋਟ ਲਾਏ ਜਾਣੇ ਐ, ਨੋਟ ਲਾਏ ਜਾਣੇ ਆ ਹਰਮਨ।
ਸੁੱਖਾ ਦੀਪਾ ਆਸਟ੍ਰੇਲੀਆ ਇੱਕ ਗੁਪਤ 1000 ਰੁਪਏ ਆਇਆ, ਆਪਾਂ ਇਹ ਵੀ ਲਾ ਦੇਣਾ।
ਬਾਈ ਜਿਹੜੇ ਮੈਚ ਆ ਬਾਹਰ ਹੀ ਖੜ ਜਾਓ ਬਾਈ ਬਣ ਕੇ ਯਾਰ। ਸੇਖਾ ਕਲਾਂ ਤੇ ਚੜਿੱਕ ਦੀਆਂ ਟੀਮਾਂ ਬਾਹਰ ਹੀ ਖੜ ਜਾਓ, ਮੈਚ ਦਾ ਆਨੰਦ ਮਾਣਨ ਲਓ। ਲੈ ਵੀ ਸਤਮਾ ਵਾਲਾ ਲਵਾ, ਕਿਹਦੇ ਕਿਹਦੇ ਪੈਸੇ ਲਵਾਉਣੇ ਆ। ਬੋਲ ਮਹਿਲ ਕਲਾਂ ਵਾਲਿਆ ਚੱਕ ਲਾ ਮੈਕ, ਬਾਹਰ ਹੀ ਖੜ ਜਾ ਬਾਈ ਬਣ ਕੇ ਯਾਰ ਪਲੀਜ਼। ਆ ਕੇ ਯਾਰ ਤੁਸੀਂ ਉੱਦਾਂ ਹੀ ਪਜਲ ਕਰ ਦਿੰਦੇ ਹੋ, ਕੋਈ ਗੱਲ ਆ ਇਹ?
ਲਓ ਆ ਜੱਫੇ ਤੇ ਵੀ ਗੁਪਤ ਦਾਨ ਆਵੇਗਾ ਮਿੱਤਰੋ। ਲਓ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਦੀਪਾ ਸੁੱਖਾ ਆਸਟ੍ਰੇਲੀਆ ਤੇ ਦੀਪਾ ਸੁੱਖਾ ਦੀਪਾ ਆਸਟ੍ਰੇਲੀਆ।
ਹੈਲੋ, ਇਧਰੋਂ 5000 ਰੁਪਇਆ ਕਮੇਟੀ ਵੱਲੋਂ ਤੇ ਸੰਗਤ ਦਾ ਪੈਸਾ ਲਾ ਕੇ 12,500 ਰੁਪਇਆ ਸਾਡੇ ਭਰਾ ਦੇ ਲਈ ਜਿਹੜੇ ਉਹ ਬਾਂਹ ਤੇ ਸੱਟ ਲੱਗੀ ਸੀ ਉਹਦੇ ਜਿਹੜੀ ਸਹਾਇਤਾ ਹੋਈ ਹੈ। ਜੇ ਕੋਈ ਹੋਰ ਕੋਈ ਵੀਰ ਕਰਨਾ ਚਾਹੁੰਦਾ ਤਾਂ ਮੇਰੀ ਪਲੀਜ਼ ਬੇਨਤੀ ਆ, ਉਹ ਜ਼ਰੂਰ ਇਹਨਾਂ ਦੀ ਹੈਲਪ ਕਰੇ।
ਲਓ ਸਾਹਮਣੇ ਰੇਡ ਪੈ ਗਈ ਮਿੱਤਰੋ, ਜਿਹੜਾ ਮੀਣਾ ਜੱਫਾ ਲਾਊ। ਲਓ ਖੇਡ ਜਖੇਪਲ ਵਾਲਾ ਧਰਮਪ੍ਰੀਤ USA, Harminder Canada, ਅੰਗਰੇਜ਼ ਨਿਊਜ਼ੀਲੈਂਡ ਤੇ 1100 ਰੁਪਿਆ ਮੀਣੇ ਨੂੰ, 1100 ਰੁਪਿਆ ਮੀਣੇ ਨੂੰ। ਅਗਲੀ ਰੇਡ ਕਿਹੜਾ ਮੁੰਡਾ ਪਾਵੇਗਾ? ਜਿਹੜਾ ਮੁੰਡਾ ਜੱਫਾ ਲਾਊ ਗੁਪਤ ਸਾਡੇ ਵੀਰਾਂ ਵੱਲੋਂ ਹਰ ਇੱਕ ਜੱਫੇ ਤੇ 200 ਰੁਪਿਆ। ਆਓ ਖੇਡ ਮੈਦਾਨ ਦੇ ਵਿੱਚ ਪੈ ਗਈ ਰੇਡ। ਲਓ ਦੇਖਦੇ ਵੀ ਘੋੜਾ ਰੇਡ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਚੱਕ ਲਾ ਮੈਕ, ਉਹ ਕੋਲਡ ਵਾਲਿਆ ਕਰ ਬੁੱਲਾਂ ਦੇ ਨੇੜੇ ਬਣਦੀ ਆ ਸੱਤ ਮੁੰਡੇ ਦੀ।
ਲਓ ਸਾਹਮਣੇ ਮੈਂ ਦੇਖਦਾ ਵੀ ਗੁਰੂ ਸਰ ਵਾਲਾ ਘੋੜਾ ਮੇਰੇ ਵੀਰੋ ਕਬੱਡੀ ਪਾ ਰਿਹਾ। ਮੇਰੀ ਬੇਨਤੀ ਹੈ ਜੀ ਵੀਰ ਬਣ ਕੇ ਥੋੜਾ ਸਾਈਡ ਤੇ ਹੋ ਜੀ, ਮੈਂ ਬਾਅਦ ਚ ਲੱਕੀ ਨੂੰ ਮਿਲਾ ਦੂੰਗਾ। ਉਹ ਪੈਸੇ ਲਾ ਰਹੇ ਆ, ਉਧਰੋਂ ਬਾਈ ਫੋਨ ਆਈ ਜਾਂਦੇ ਆ, live ਚੱਲੀ ਜਾਂਦਾ, ਜਿਹੜਾ ਕਿਹੜਾ ਆ ਕੇ ਕਮੈਂਟਰੀ ਵਾਲੇ ਨੂੰ ਘੇਰ ਲੈਂਦਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਪਲੀਜ਼ ਏਦਾਂ ਨਾ ਕਰੋ ਯਾਰ, ਬਾਹਰ ਮਾੜਾ ਸਾਈਡ ਤੇ ਹੋ ਜਾਓ, ਆਨੰਦ ਮਾਣਨ ਦਿਓ।
ਰੂਬੀ ਕੈਨੇਡਾ, ਪੁਸ਼ਪਿੰਦਰ ਕੈਨੇਡਾ ਤੇ ਮੀਣਾ ਜਖੇਪਲ ਵਾਲਾ ਜੱਫਾ ਲਾਊ 1100। ਉਹ 1100 ਜੇ ਮੀਣਾ ਜੱਫਾ ਲਾਊ 1100, 1100, 1100। ਆਓ ਟੱਕਰ, ਆਓ ਟੱਕਰ, ਉਹ ਸੁੱਖੀ ਸੁੱਖੀ ਖੇਡ ਮੈਦਾਨ 'ਚ ਫੜਿਆ ਗੁੱਟ, ਲੱਗਿਆ ਜ਼ੋਰ, ਲੱਗਿਆ ਜ਼ੋਰ। ਉਹ ਮੁੰਡੇ ਭੱਜ ਕੇ ਹਟਾਈ ਮਿੱਤਰਾ, ਉਹ ਮੁੰਡੇ ਕੌਡੀ ਦੇ ਨੰਬਰ ਪਿੱਛੇ ਲੜ ਪਏ।
ਆ ਇਹ ਕਹਿੰਦੇ ਡੱਬੇ ਵਾਲਾ, ਡੱਬੇ ਵਾਲਾ ਮੈਂ ਦੇਖਦਾ ਦੂਜੇ ਪਾਸੇ ਗੁਰੂ ਸਰੀਆ।
ਆ 200 ਰੁਪਈਆ ਅਰਸ ਆਸਟ੍ਰੇਲੀਆ ਵੱਲੋਂ ਸਟਾਪਰ ਨੂੰ,
200 ਰੁਪਇਆ ਗੁਪਤੇ ਦੇ ਲਈ ਮੁੰਡੇ ਲਈ।
ਇਧਰ
ਹਾਂਜੀ, ਜਿਹੜਾ
ਅਰਸ ਆਸਟ੍ਰੇਲੀਆ
200 ਰੁਪਿਆ
ਮੁੰਡੇ ਨੇ ਹੁਣ ਜੱਫਾ ਲਾਇਆ,
ਵੱਲੋਂ 200 ਸਟਾਪਰ ਨੂੰ।
ਜੀ,
ਹਾਂਜੀ, ਜਿਹੜਾ ਮੁੰਡੇ ਨੇ ਹੁਣ ਜੱਫਾ ਲਾਇਆ ਸੁਖਜੀਤ ਕੈਨੇਡਾ ਵੱਲੋਂ 200 ਨੂੰ।
200 ਰੁਪਿਆ ਇਧਰ ਅਮਨਦੀਪ ਆਸਟ੍ਰੇਲੀਆ ਤੇ ਜਸਕੀਰਤ ਆਸਟ੍ਰੇਲੀਆ, ਪ੍ਰਵਿੰਦਰ ਸਾਬਕਾ ਸਰਪੰਚ ਜੀ, ਉਹਨਾਂ ਵੱਲੋਂ 200 ਦੇ ਜੱਫੇ। ਲਓ ਸਾਹਮਣੇ ਮੈਂ ਦੇਖਦਾ ਵੀ ਘੋੜਾ, ਮੁੰਡਾ ਕਹਿੰਦੇ ਘੋੜੇ ਵਾਂਗੂ ਭੱਜਦਾ ਆ।
ਘੋੜਾ
ਇਹ ਤੇਰਾ ਸਰਨਾਮੀ ਮਹਿਲ ਕਲਾਂ ਵਾਲਿਆ, ਪੈਸੇ ਲਾ ਦੇ। ਹਰਮਨ ਆ ਗਿਆ, ਤੇਰਾ ਸਰਨਾਮੀ ਆ ਗਿਆ, ਪੈਸੇ ਬੋਲ ਲੱਕੀ ਦੇ ਮਹਿਲਾਂ ਵਾਲਿਆ।
ਹਰਮਨ ਮਹਿਲ ਕਲਾਂ, ਕੀ ਹੋਇਆ ਤੈਨੂੰ?
ਲਓ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ, ਧਾਵੀ ਦੇ ਹਿੱਸੇ। ਹੁਣ ਦੇਖਦੇ ਆ ਵੀ ਕਿਹੜਾ ਮੁੰਡਾ ਰੇਡ ਪਾਵੇਗਾ। ਸੁੱਖਾ ਦੀਪਾ ਆਸਟ੍ਰੇਲੀਆ ਤੇ 200 ਰੁਪਇਆ ਭਰਾਵਾਂ ਵੱਲੋਂ ਗੁਪਤ ਆਹ ਰੇਡ ਤੇ ਮਿੱਤਰੋ। ਆਹ ਕਹਿੰਦੇ ਜਿਹੜਾ ਮੁੰਡਾ ਇਹਨੂੰ ਜੱਫਾ ਲਾਵੇਗਾ, ਵੱਡਾ ਮਾਣ ਕਰਨਗੇ ਸਾਡੇ ਵੀਰ।
ਹਾਂਜੀ, ਆਹ ਰੇਡ ਤੇ ਮਨਜੋਤ ਤੇ ਕੋਕੀ ਵੱਲੋਂ ਵੀ 200।
ਜੀ ਇਧਰ ਵੱਡੇ ਮਾਣ। ਮੈਂ ਦੇਖਦਾ ਵੀ ਗੋਰੇ ਸੋਹਣੇ ਰੰਗ ਵਾਲਾ ਮੁੰਡਾ ਕਦੇ ਘੋੜਾ ਕਬੱਡੀ ਪਾ ਰਿਹਾ, ਇੱਕ ਕਦੇ ਘੋੜੇ ਦੋਦੇ ਵਾਲੇ ਦੇ ਚਰਚੇ, ਪਰ ਗੁਰੂ ਸਰੀਆ ਘੋੜਾ ਘੋੜੇ ਵਾਂਗੂ ਭੱਜਦਾ। ਲੈ ਵੀ ਮਹਿਲ ਕਲਾਂ ਵਾਲਾ ਦੂਜੇ ਰਾਉਂਡ ਦੀ ਲਿਸਟ ਆ ਗਈ ਹੈ।
ਆਹ ਰੇਡ ਤੇ ਵੀ ਮਨਜੋਤ ਕੋਕੀ ਵੱਲੋਂ 200 ਆ।
ਮਨਜੋਤ ਕੋਕੀ ਜੀ ਜੋ ਵਿਸ਼ੇਸ਼ ਤੌਰ ਤੇ ਮਾਇਆ ਦੇ ਗੱਫੇ ਵੀ ਹੈ। ਮੈਂ ਦੇਖਦਾ ਵੀ ਹਰਮਨ ਤੇ ਆ ਇਹ ਜਖੇਪਲ ਵਾਲਾ। ਲੈ ਵੀ ਦੱਸ ਲੱਕੀ ਵੀ ਜਖੇਪਲ ਵਾਲਾ ਜਫਾ ਲਾ ਰਿਹਾ। ਇਹ ਹੈ ਮੀਣਾ ਮੇਰੇ ਵੀਰੋ। ਲਾਓ ਸਾਹਮਣੇ ਜਖੇਪਲ ਵਾਲਾ ਕਰਦਾ ਕੁਛ।
ਉਹ ਮੀਣੇ ਨੇ ਜੱਫਾ ਲਾਤਾ। ਹਰਮਿੰਦਰ ਕੈਨੇਡਾ, ਅੰਗਰੇਜ਼ ਨਿਊਜ਼ੀਲੈਂਡ, ਧਰਮਪ੍ਰੀਤ USA ਤੇ ਨਾਲ ਗੁਪਤ ਵੀਰਾਂ ਵੱਲੋਂ 200 ਰੁਪਿਆ ਮਿੱਤਰੋ, ਵੱਡਾ ਮਾਣ ਹੈ ਇਹਨਾਂ ਪਲੇਅਰਾਂ ਤੇ।
ਇਧਰੋਂ ਅਮਨ ਮਨਦੀਪ ਆਸਟ੍ਰੇਲੀਆ ਤੇ ਜਸਕੀਰਤ ਆਸਟ੍ਰੇਲੀਆ ਤੇ ਪਰਮਿੰਦਰ ਸਾਬਕਾ ਸਰਪੰਚ 200 ਹੋਰ ਪੁੱਜਦਾ ਹੋ ਗਿਆ। ਆਓ ਸਾਹਮਣੇ ਬਾਹ ਸੁਣਿਆ ਗੁਰੂ ਸਰੀਆ ਤੇ ਬੱਲੇ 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 ਬੱਲੇ, ਮੁੰਡਾ ਥਰਾਜ ਹਰਿਆਣੇ ਵਾਲਾ ਕਰਦਾ ਕੋਸ਼ਿਸ਼।
ਇੱਕ ਮਿੰਟ ਮਣੀ। ਰੂਬੀ ਕੈਨੇਡਾ, ਬੂਟਾ ਕੈਨੇਡਾ, 200 ਰੁਪਿਆ ਆ ਮੁੰਡੇ ਦੇ ਲਈ ਜਿਹੜਾ ਹੁਣ ਪਾ ਕੇ ਆਇਆ ਗੁੱਗ ਦੇ ਲਈ।
ਮੈਚ ਸਮਾਪਤ।